ਪਸ਼ੂਆਂ ਦੇ ਥਣਾਂ ਵਿੱਚੋਂ ਖੂਨ ਆਉਂਦਾ ਤਾਂ ਇਹ ਨੁਕਤਾ ਵਰਤੋ। ਦੋਸਤੋ, ਅੱਜ ਤੁਹਾਨੂੰ ਦੱਸਾਂਗੇ, ਜੇ ਤੁਹਾਡੇ ਵੀ ਮੱਝਾਂ ਦੇ ਜਾਂ ਗਾਈਆਂ ਦੇ ਕਿਸੇ ਦੇ ਵੀ ਪਸ਼ੂ ਦੇ ਥਣ ਚੋਂ ਖੂਨ ਆਉਣ ਲੱਗ ਜਾਂਦਾ ਤਾਂ ਆਹ ਦੇਸੀ ਨੁਕਤਾ ਵਰਤ ਲਓ, ਇਹਦੇ ਨਾਲ 100% ਠੀਕ ਹੋ ਜਾਊਗਾ। ਕੀ ਕੀ ਚੀਜ਼ਾਂ ਲੈਣੀਆਂ? ਨੰਬਰ 1 ਤੇ ਆਪਾਂ ਲੈਣੀ ਆ ਹਲਦੀ 300 ਗ੍ਰਾਮ, ਡਿਟੋਲ 50 ml, ਮਿੱਠਾ ਸੋਡਾ 100 ਗ੍ਰਾਮ, ਨਿੰਬੂ ਦਾ ਰਸ 100 ml, ਖੰਡ 200 ਗ੍ਰਾਮ, ਤਿਲਾਂ ਦਾ ਤੇਲ 200 ml। ਇਹ ਸਾਰੀਆਂ ਚੀਜ਼ਾਂ ਤੁਸੀਂ 1.5-2 ਲੀਟਰ ਪਾਣੀ ਦੇ ਵਿੱਚ ਮਿਕਸ ਕਰਕੇ ਪਸ਼ੂ ਨੂੰ ਇੱਕ ਵਾਰੀ ਦੇ ਦਿਓ ਤੇ ਤੁਹਾਡੇ ਪਸ਼ੂ ਦਾ ਜਦੋਂ ਤੁਸੀਂ ਇਹ ਚੀਜ਼ ਦੇਤੀ, ਉਦਣ ਹੀ 24 ਘੰਟਿਆਂ ਦੇ ਵਿੱਚ ਵਿੱਚ 80 ਤੋਂ 90% ਫਰਕ ਪੈ ਜਾਊਗਾ। ਦੂਜੇ ਦਿਨ ਨੂੰ ਬਿਲਕੁਲ 100% ਠੀਕ ਹੋ ਜਾਊਗਾ, ਖੂਨ ਆਉਣਾ ਬਿਲਕੁਲ ਬੰਦ ਹੋ ਜਾਊਗਾ। ਤੁਹਾਨੂੰ ਕੋਈ ਵੀ ਡਾਕਟਰ ਸਾਹਿਬ ਤੋਂ ਲਿਆ ਕੇ ਦਵਾਈਆਂ ਦੇਣ ਦੀ, ਗੋਲੀਆਂ ਦੇਣ ਦੀ ਲੋੜ ਨਹੀਂ ਪੈਣੀ। ਇਹ ਫਾਰਮੂਲਾ ਜਿਹੜਾ ਜ਼ਰੂਰ ਵਰਤ ਕੇ ਦੇਖਿਓ ਇੱਕ ਵਾਰੀ, ਬਹੁਤ ਸ਼ਾਨਦਾਰ ਰਿਜ਼ਲਟ ਆ। ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ।